ਸਾਡੀਆਂ ਮੰਗਾਂ ਪੂਰੀਆਂ ਕਰੋ।
3 ਮਹੀਨੇ ਕੰਮ ਕਰਦੇ ਆ, 3 ਮਹੀਨੇ ਦੀ ਬ੍ਰੇਕ ਪਾ ਦਿੰਦੇ ਆ। ਉਹ 3 ਮਹੀਨੇ ਬੰਦਾ ਵਿਹਲਾ ਬੈਠਾ ਰਹਿੰਦਾ, ਫਿਰ 3 ਮਹੀਨੇ ਬਾਅਦ ਕਾਲ ਆ ਜਾਂਦੀ ਹੈ ਵੀ ਜੀ ਤੁਸੀਂ ਸਾਡੇ ਇੱਥੇ ਆ ਕੇ ਕੰਮ ਕਰੋ। ਮੁੰਡਾ ਫਿਰ 3 ਮਹੀਨੇ ਮਿਹਨਤ ਕਰਦਾ, 3 ਮਹੀਨੇ ਬਾਅਦ ਉਹਨੂੰ ਮੈਸੇਜ ਆ ਜਾਂਦਾ ਫੋਨ 'ਤੇ, ਜੀ ਤੁਸੀਂ ਹੁਣ ਤੁਸੀਂ ਆਉਣਾ ਨਹੀਂ, ਤੁਹਾਡੀ ਬ੍ਰੇਕ ਪੈ ਗਈ ਹੈ।
ਪਰ 7000, 8000, 10,000 ਤਨਖਾਹ ਲੈ ਰਹੇ ਆ ਨੌਜਵਾਨ, ਤੇ ਜਿਨ੍ਹਾਂ ਨੇ ਅਜੇ ਜ਼ਿੰਦਗੀ ਦੀ ਸ਼ੁਰੂਆਤ ਹੀ ਕੀਤੀ ਹੈ। ਤੇ ਇਹ ਤੁਸੀਂ ਗੱਲ ਨੂੰ ਕਿੱਦਾਂ ਦੇਖਦੇ ਹੋ ਕਿ ਇਹ ਫਿਰ ਸਰਕਾਰਾਂ ਦੋਸ਼ੀ ਹੈ ਇਹਦੇ ਵਿੱਚ, ਜਾਂ ਫਿਰ ਕੰਪਨੀ ਦੋਸ਼ੀ ਆ, ਜਾਂ ਰਲਿਆ ਮਿਲਿਆ ਸਾਰਿਆਂ ਦੀ ਦੋਸ਼ ਹੈ?
ਜੇ ਆਪਾਂ ਬਾਹਰ ਕਿਉਂ ਭੱਜਦਾ ਬੰਦਾ? ਬਾਹਰ ਇਸ ਲਈ ਭੱਜਦਾ ਵੀ ਮੈਨੂੰ ਉੱਥੇ ਜਿੰਨਾ ਮੈਂ ਕਿਰਤ ਕੀਤਾ ਉਹਦਾ ਸਹੀ ਦਾਮ ਮਿਲੂਗਾ। ਵੀ ਜੇ ਮੈਂ ਘੰਟਾ ਕੰਮ ਕੀਤਾ ਤਾਂ ਮੈਨੂੰ $15 $18 ਘੰਟੇ ਦੇ ਮਿਲਣੇ ਹੀ ਮਿਲਣੇ। ਇੱਥੇ ਇਹਨਾਂ ਨੂੰ ਪੂਰੇ ਦਿਨ 'ਚ ਨਹੀਂ ਮਿਲਦੇ ਉਹਨੇ।
ਕੋਈ ਆਪਣਾ ਸੋਚ ਕੇ ਤਾਂ ਨਹੀਂ ਆਏ ਵੀ ਕੱਲ੍ਹ ਨੂੰ ਮੈਂ ਵੀ MLA ਖੜਨਾ ਹੈ, ਵਿਧਾਇਕ ਖੜਨਾ ਹੈ ਕੋਈ, ਵੀ ਫੇਰ ਚਲੋ ਇਹ ਮੁੰਡੇ ਸੋਚਣਗੇ ਵੀ ਆਏ ਸੀ, ਜਾਂ ਹੁਣ ਖੜਨ ਲਈ ਆਏ ਹੋ ਇਹਨਾਂ ਦੇ ਨਾਲ?
ਮੁੱਖ ਮੰਤਰੀ ਸੀਗੇ ਤਦ ਵੀ ਅਸੀਂ ਧਰਨਿਆਂ 'ਚ ਆਪ ਜਾ ਜਾ ਕੇ ਵੜਦੇ ਸੀਗੇ। ਜਿਨ੍ਹਾਂ ਨੇ ਸਾਡਾ ਵਿਰੋਧ ਕੀਤਾ, ਅਸੀਂ ਵਿਰੋਧ ਨੂੰ ਆਰਾਮ ਨਾਲ ਸੁਣਿਆ, ਕਿਸੇ 'ਤੇ ਧੱਕਾਸ਼ਾਹੀ ਨਹੀਂ ਕੀਤੀ। ਅਸੀਂ ਜਦ ਜਦ ਵੀ ਆਏ ਹਾਂ, ਅਸੀਂ ਆਪਣੇ ਉਹਦੇ ਲਈ, ਲੋਕਾਂ ਦੇ ਲਈ, ਚਾਹੇ ਉੱਥੇ ਪ੍ਰੋਟੈਸਟ ਹੈ, ਚਾਹੇ ਖੁਸ਼ੀ ਹੈ, ਗਮੀ ਹੈ, ਜੋ ਵੀ ਆਪਾਂ ਉਹਨਾਂ ਦੇ ਨਾਲ ਖੜ੍ਹਦੇ ਹਾਂ। ਧਰਨੇ ਅਸੀਂ ਬਹੁਤ ਦੇਖੇ, ਬਟ ਉਹਨਾਂ ਦੇ ਸਮੇਂ ਜਦ ਅਸੀਂ ਧਰਨਿਆਂ 'ਤੇ ਜਾਂਦੇ ਹੁੰਦੇ ਸੀਗੇ ਤਦ ਸਾਨੂੰ ਉੱਥੇ ਰੋਟੀ ਪਾਣੀ ਖਾਣਾ ਪੀਣਾ ਮਿਲਦਾ ਹੁੰਦਾ ਸੀਗਾ, ਚਾਹੇ ਹੁਣ ਡੰਡੇ ਮਿਲਦੇ ਆ। ਦਾਅਵੇ ਕਰਦੇ ਆ ਲੋਕ ਵੀ ਜੀ ਅਸੀਂ ਇੰਨੀ ਕਰੋੜ ਨੌਕਰੀ ਦੇ ਦਾਂਗੇ, ਇੰਨੀ ਕਰੋੜ ਨੌਕਰੀ। ਗੱਲ ਨੌਕਰੀ ਜਿਹੜੇ ਕਰ ਰਹੇ ਆ ਉਹ ਤਾਂ ਬੁਰੇ ਹਾਲਾਤਾਂ 'ਚ ਬੈਠੇ ਆ। ਤੁਸੀਂ ਨੌਕਰੀ ਦਿਓ ਤਾਂ ਅਗਲੇ ਨੂੰ ਆਪਣੇ ਇੰਨੇ ਕੁ ਜੋਗੀ ਕਰ ਦਿਓ ਉਹਨਾਂ ਦੇ ਪੈਰਾਂ 'ਤੇ, ਤਾਂ ਕਿ ਉਹ ਆਪਣਾ ਘਰ-ਬਾਰ, ਜੇ ਇੱਕ ਪਹਿਲਾਂ ਤਾਂ ਹੁੰਦਾ ਸੀ ਜੇ ਘਰ 'ਚ ਇੱਕ ਨੌਕਰੀ ਆ ਜਾਏ ਨਾ, ਪੂਰਾ ਘਰ ਤਰ ਜਾਂਦਾ ਹੁੰਦਾ ਸੀਗਾ। ਹੁਣ ਤਾਂ ਪੂਰੇ ਪਰਿਵਾਰ ਨੂੰ ਨੌਕਰੀ ਕਰਨੀ ਪੈ ਰਹੀ ਹੈ, ਫੇਰ ਨਹੀਂ ਘਰ ਪਰਿਵਾਰ ਤਾਰ ਹੋ ਰਿਹਾ।
ਉਜਰਤ ਕਾਨੂੰਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਇੱਕ ਨਿੱਜੀ ਕੰਪਨੀ ਦੇ ਖਿਲਾਫ ਰੋਪੜ ਵਿੱਚ ਨੌਜਵਾਨਾਂ ਵੱਲੋਂ ਮੋਰਚਾ ਖੋਲ੍ਹ ਦਿੱਤਾ ਗਿਆ। ਮੰਗਾਂ ਇਹ ਆ ਕਿ ਸਾਡੀਆਂ ਨਿਗੂਣੀਆਂ ਤਨਖਾਹਾਂ, ਕੋਈ ਵਾਧਾ ਨਹੀਂ, ਉਸ ਤੋਂ ਬਾਅਦ ਲਗਾਤਾਰ 6-6 ਮਹੀਨੇ ਬਾਅਦ ਬ੍ਰੇਕ, ਸਾਨੂੰ ਇਹ ਮਨਜ਼ੂਰ ਨਹੀਂ ਹੈ, ਸਾਡੇ ਨਾਲ ਧੱਕਾ ਹੈ, ਇਹ ਨਹੀਂ ਹੋਣਾ ਚਾਹੀਦਾ। ਸੋ ਜਿੱਥੇ ਹੁਣ ਨੌਜਵਾਨ ਬੈਠੇ ਆ ਤਾਂ ਨੌਜਵਾਨ ਆਗੂ ਵੀ ਆਉਣੇ ਸ਼ੁਰੂ ਹੋਏ ਆ, ਹੋਰ ਪੋਲੀਟੀਕਲ ਪਾਰਟੀਆਂ ਦੇ ਆਗੂ ਵੀ ਆਏ ਆ। ਸੋ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਬੇਟੇ ਨਵੀ ਹੋਰੀ ਇੱਥੇ ਪਹੁੰਚੇ ਆ। ਬਾਈ, ਕਿਵੇਂ ਦੇਖਦੇ ਹੋ ਤੁਸੀਂ? ਵੀ ਨੌਜਵਾਨ ਹੋ, ਇਹ ਵੀ ਨੌਜਵਾਨ ਆ, ਇਹ ਹੁਣ ਬੈਠੇ ਆ ਕੇ ਧਰਨੇ ਦੇ ਉੱਤੇ ਤੇ ਮੰਗਾਂ ਇਹ ਆ ਵੀ ਨਿਗੂਣੀਆਂ ਤਨਖਾਹਾਂ। ਤੁਹਾਨੂੰ ਪਤਾ ਲੱਗਿਆ ਵੀ ਇਹਨਾਂ ਦੇ ਮਸਲੇ ਕੀ ਆ? ਕਿੰਨੇ ਸਹਿਮਤ ਹੋ ਤੁਸੀਂ ਇਹਦੇ ਨਾਲ?
ਦੇਖੋ, ਮੇਨ ਇਹਨਾਂ ਦਾ ਜਿਹੜਾ ਮਸਲਾ ਹੈ, ਇਹ ਜਿਹੜੀ ਬ੍ਰੇਕ ਪਾਉਂਦੇ ਆ, ਇਹਨਾਂ ਨੂੰ ਪੱਕੇ ਨਹੀਂ ਹੋਣ ਦਿੱਤਾ ਜਾਂਦਾ। ਇੱਥੇ ਮੁੰਡੇ ਬਹੁਤ ਬਹੁਤ ਦੇਰ ਤੋਂ ਕੰਮ ਕਰ ਰਹੇ ਆ, ਉਹਨਾਂ ਨੂੰ ਪੱਕੇ ਇਸ ਲਈ ਨਹੀਂ ਹੋਣ ਦਿੱਤਾ ਜਾਂਦਾ। ਯਾਰ ਇੱਕ ਮਿੰਟ, ਕਹੀਂ ਇਹਨੂੰ ਘਟਾਵੇ। ਉਹਨਾਂ ਨੂੰ ਪੱਕੇ ਨਹੀਂ ਹੋਣ ਦਿੰਦਾ।
3 ਮਹੀਨੇ ਕੰਮ ਕਰਦੇ ਆ, 3 ਮਹੀਨੇ ਦੀ ਬ੍ਰੇਕ ਪਾ ਦਿੰਦੇ ਆ। ਉਹ 3 ਮਹੀਨੇ ਬੰਦਾ ਵਿਹਲਾ ਬੈਠਾ ਰਹਿੰਦਾ, ਫਿਰ 3 ਮਹੀਨੇ ਬਾਅਦ ਕਾਲ ਆ ਜਾਂਦੀ ਹੈ ਵੀ ਜੀ ਤੁਸੀਂ ਸਾਡੇ ਇੱਥੇ ਆ ਕੇ ਕੰਮ ਕਰੋ। ਮੁੰਡਾ ਫਿਰ 3 ਮਹੀਨੇ ਮਿਹਨਤ ਕਰਦਾ, 3 ਮਹੀਨੇ ਬਾਅਦ ਉਹਨੂੰ ਮੈਸੇਜ ਆ ਜਾਂਦਾ ਫੋਨ 'ਤੇ, ਜੀ ਤੁਸੀਂ ਹੁਣ ਤੁਸੀਂ ਆਉਣਾ ਨਹੀਂ, ਤੁਹਾਡੀ ਬ੍ਰੇਕ ਪੈ ਗਈ ਹੈ। ਇਹ ਬ੍ਰੇਕ ਤਾਂ ਪਾਉਂਦੇ ਆ, ਇਹਨਾਂ ਨੇ ਲੂਪ ਹੋਲ ਲੱਭਿਆ ਹੋਇਆ ਵੀ ਜਿਹੜਾ ਆਪਣਾ ਕਾਨੂੰਨ ਬਣਿਆ ਹੋਇਆ ਉਹ ਇੱਦਾਂ ਵੀ ਜੇ ਕਿਸੇ ਨੇ 3 ਮਹੀਨੇ ਲਗਾਤਾਰ ਕੰਮ ਕੀਤਾ ਤਾਂ ਉਹ ਪੱਕੇ ਹੋਣ ਦੀ ਕਤਾਰ ਦੇ ਵਿੱਚ ਲੱਗ ਜਾਂਦਾ। ਤਾਂ ਉਹਨੂੰ ਬ੍ਰੇਕ ਨੂੰ ਉਹ ਲੂਪ ਹੋਲ ਲੱਭ ਕੇ ਉਹਨੂੰ ਬ੍ਰੇਕ ਪਾ ਕੇ ਉਸ ਲੂਪ ਹੋਲ ਨੂੰ ਤੋੜਿਆ ਬਣਾਇਆ ਹੋਇਆ। ਤਾਂ ਮੇਨ ਇਹਨਾਂ ਦਾ ਮੁੱਦਾ ਇਹ ਹੈ ਵੀ ਜਦੋਂ ਸਾਨੂੰ ਅਸੀਂ ਮਿਹਨਤ ਕਰਦੇ ਹਾਂ ਤਾਂ ਸਾਨੂੰ 3 ਮਹੀਨਿਆਂ ਬਾਅਦ ਫਿਰ ਇਹ ਕੋਈ ਬ੍ਰੇਕ ਪਾ ਦਿੰਦੇ ਆ, ਤਾਂ ਸਾਨੂੰ ਸਹੀਆਂ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ, ਸਾਨੂੰ ਉਹ ਵਾਲੇ ਹੱਕ ਨਹੀਂ ਮਿਲੇ ਜਾਂਦੇ ਜਿਹੜੇ ਇੱਕ ਰੈਗੂਲਰ EMPLOYE ਨੂੰ ਮਿਲਦੇ ਆ। ਸੋ ਅੱਜ ਇਹ ਮੁੱਦੇ ਦੇ ਉੱਤੇ ਪੂਰੇ ਮੈਨੂੰ ਲੱਗਦਾ ਜ਼ਿਲ੍ਹੇ ਦਾ ਯੂਥ ਜਿਹੜਾ ਇੱਥੇ ਕੰਮ ਕਰਦਾ, ਉਹ ਅੱਜ ਇੱਥੇ 3 ਦਿਨ ਹੋ ਗਏ ਇਹਨਾਂ ਨੂੰ ਧਰਨਾ ਲਾਉਂਦੇ ਨੂੰ। ਸੋ ਅੱਜ ਉਹ ਇਕੱਠੇ ਹੋਏ ਆ ਅਤੇ ਮੈਨੂੰ ਲੱਗਦਾ ਜੇ ਯੂਥ ਇੱਦਾਂ ਹੀ ਆਪਣੇ ਹੱਕਾਂ ਤੋਂ ਜਾਗਰੂਕ ਹੋਣ ਲੱਗ ਗਿਆ ਤਾਂ ਕੋਈ ਵੀ ਲੜਾਈ ਇਹਨਾਂ ਦੇ ਹੱਕਾਂ ਲਈ ਉਹ ਨਹੀਂ ਹੈ, ਮਤਲਬ ਔਖੀ ਨਹੀਂ ਹੈ।
ਬਾਈ ਜੀ, ਪਰ ਦੇਖੋ ਸਮਾਂ ਕਿੱਥੇ ਆ ਗਿਆ, ਤਕਨੀਕੀ ਯੁੱਗ ਅੱਜ ਕਿੱਥੇ ਪਹੁੰਚ ਗਿਆ 21ਵੀਂ ਸਦੀ ਦੇ ਵਿੱਚ, ਪਰ 7000, 8000, 10,000 ਤਨਖਾਹ ਲੈ ਰਹੇ ਆ ਨੌਜਵਾਨ, ਤੇ ਜਿਨ੍ਹਾਂ ਨੇ ਅਜੇ ਜ਼ਿੰਦਗੀ ਦੀ ਸ਼ੁਰੂਆਤ ਹੀ ਕੀਤੀ ਹੈ। ਤੇ ਇਹ ਤੁਸੀਂ ਗੱਲ ਨੂੰ ਕਿੱਦਾਂ ਦੇਖਦੇ ਹੋ ਕਿ ਇਹ ਫਿਰ ਸਰਕਾਰਾਂ ਦੋਸ਼ੀ ਹੈ ਇਹਦੇ ਵਿੱਚ, ਜਾਂ ਫਿਰ ਕੰਪਨੀ ਦੋਸ਼ੀ ਆ, ਜਾਂ ਰਲਿਆ ਮਿਲਿਆ ਸਾਰਿਆਂ ਦੀ ਦੋਸ਼ ਹੈ?
ਨਹੀਂ ਦੇਖੋ, ਇਹਦੇ ਵਿੱਚ ਜਿਹੜਾ ਤਾਂ ਆਪਾਂ ਸ਼ੋਸ਼ਣ ਹੋ ਰਿਹਾ ਨਾ ਨੌਜਵਾਨਾਂ ਦਾ, ਵੀ ਕੰਮ ਇਹਨਾਂ ਤੋਂ 12-12 ਘੰਟੇ ਲਿੱਤੇ ਜਾਣੇ ਅਤੇ ਤਨਖਾਹ ਅਗਲੇ ਨੂੰ 9,000 ਹੀ ਮਿਲਣੀ, ਅਤੇ ਅੱਜ ਕੱਲ੍ਹ 9,000 ਨਾਲ ਬਣਦਾ ਵੀ ਕੁਛ ਨਹੀਂ ਹੈਗਾ। ਇਹ ਜਿਹੜੀਆਂ ਪਹਿਲਾਂ ਦੀਆਂ ਉਹ ਸੈੱਟ ਹੋਈਆਂ ਹੋਈਆਂ ਮਿਨੀਮਮ ਵੇਜਿਸ, ਉਹਦੇ ਦੇ ਹਿਸਾਬ ਨਾਲ ਹੀ ਚੱਲੀ ਜਾਂਦਾ। ਉਹਦੇ 'ਚ ਕਦੀ 10 ਰੁਪਏ, ਕਦੀ 25 ਰੁਪਏ, ਇੰਨੇ ਕੁ ਵੱਧ ਜਾਂਦੇ ਆ, ਅਤੇ ਮਹਿੰਗਾਈ ਕਿਤੇ 10 ਗੁਣਾ ਵੱਧ ਰਹੀ ਹੈ, ਤਾਂ ਇਹਨਾਂ ਨੂੰ ਉਸੀ ਤਰ੍ਹਾਂ ਉੱਥੇ ਤੱਕ ਰੱਖਿਆ ਜਾਂਦਾ। ਸੋ ਹੁਣ ਅਗਲੇ ਕਰਨ ਵੀ ਕਿਆ, ਕਿਰਤ ਕਮਾਈ ਵਾਲੇ ਲੋਕ ਹੈ, ਅਗਲੇ ਨਾ ਗਲਤ ਪਾਸੇ ਨੂੰ ਤੁਰਨਾ ਚਾਹੁੰਦੇ ਹੈ। ਅਗਲੇ ਚਾਹੁੰਦੇ ਆ ਯਾਰ ਵੀ ਸਾਡੀ ਜਿਹੜੀ ਜ਼ਿੰਦਗੀ ਦਾ ਟਾਈਮ ਹੈ ਉਹ ਕਿਤੇ ਚੰਗੇ ਥਾਂ ਲੱਗਿਆ ਰਹੇ, ਬਜਾਏ ਕਿ ਅਸੀਂ ਨਸ਼ਿਆਂ ਵੱਲ ਨੂੰ ਹੋ ਜਾਈਏ, ਗੈਂਗਸਟਰਵਾਦ ਹੋ ਜਾਈਏ, ਚੋਰੀ ਚਕਾਰੀਆਂ ਕਰਨ ਲੱਗ ਜਾਈਏ, ਫਰੋਡ ਕੰਮ ਕਰੀਏ ਅਤੇ ਵੱਧ ਪੈਸੇ ਕਮਾ ਲਈਏ। ਇਹ ਉੱਦਾਂ ਦੀ ਸੋਚ ਵਾਲੇ ਲੋਕ ਨਹੀਂ ਹੈ। ਇਹ ਲੋਕਾਂ ਨੂੰ ਹੈ ਵੀ ਅਸੀਂ ਇੱਕ ਸਹੀ ਦ੍ਰਿੜ ਨਿਸ਼ਚੇ ਨਾਲ ਇੱਕ ਸਹੀ ਪਾਸੇ ਨੂੰ ਲੱਗੇ ਰਹੀਏ, ਪਰਮਾਤਮਾ ਕਿਤੇ ਨਾ ਕਿਤੇ ਬਾਂਹ ਫੜੂਗਾ ਤਾਂ ਅਸੀਂ ਚੰਗੇ ਪਾਸੇ ਨੂੰ ਚਲੇ ਜਾਵਾਂਗੇ। ਜਿੱਦਾਂ ਬਹੁਤ ਮੈਨੂੰ ਲੱਗਦਾ ਬਹੁਤ ਹੀ ਇੱਥੇ ਇਹ ਸੋਚ ਹੋਊਗੀ ਵੀ ਅਸੀਂ ਯਾਰ ਜਿੰਨੀ ਦੇਰ ਇੱਥੇ ਆਪਣੇ ਆਪ ਦਾ ਰੂਟੀਨ ਸੈੱਟ ਕਰੀਏ, ਅਸੀਂ ਕੰਮ ਕਰਨ ਦੀ, ਮਿਹਨਤ ਕਰਨ ਦੀ ਆਦਤ ਪਾਈਏ, ਉਸ ਤੋਂ ਬਾਅਦ ਕਿਤੇ ਨਾ ਕਿਤੇ ਬਾਹਰ ਦਾ ਟੱਲਾ ਲੱਗਿਆ ਤਾਂ ਅਸੀਂ ਬਾਹਰ ਨਿਕਲ ਜਾਂਗੇ। ਜ਼ਿਆਦਾਤਰ ਆਹ ਇੱਦਾਂ ਦੀ ਸੋਚ ਵਾਲੇ ਹੋਣਗੇ। ਪਰ ਜੇ ਆਪਾਂ ਬਾਹਰ ਕਿਉਂ ਭੱਜਦਾ ਬੰਦਾ? ਬਾਹਰ ਇਸ ਲਈ ਭੱਜਦਾ ਵੀ ਮੈਨੂੰ ਉੱਥੇ ਜਿੰਨਾ ਮੈਂ ਕਿਰਤ ਕੀਤਾ ਉਹਦਾ ਸਹੀ ਦਾਮ ਮਿਲੂਗਾ, ਵੀ ਜੇ ਮੈਂ ਘੰਟਾ ਕੰਮ ਕੀਤਾ ਤਾਂ ਮੈਨੂੰ $15, $18 ਘੰਟੇ ਦੇ ਮਿਲਣੇ ਹੀ ਮਿਲਣੇ।
ਇੱਥੇ ਇਹਨਾਂ ਨੂੰ ਪੂਰੇ ਦਿਨ 'ਚ ਨਹੀਂ ਮਿਲਦੇ ਉਹਨੇ।
ਤੁਸੀਂ ਅੱਜ ਕਿਸ ਨਾਤੇ ਆਏ ਹੋ ਇੱਥੇ, ਕਿ ਨੌਜਵਾਨ ਹੋਣ ਦੇ ਨਾਤੇ, ਯੂਥ ਲੀਡਰ ਹੋਣ ਦੇ ਨਾਤੇ ਜਾਂ ਰਾਜਨੀਤਿਕ ਤੌਰ ਤੇ?
ਇਹਨਾਂ ਦਾ ਹੌਸਲਾ ਦੇਖੋ, ਮੈਨੂੰ ਤਾਂ ਕੱਲ੍ਹ ਪਤਾ ਲੱਗਿਆ ਰਾਤ ਨੂੰ, ਇਹਨਾਂ ਦਾ ਜਿਹੜਾ ਸਾਡੇ ਇੱਥੇ ਹਲਕੇ ਦਾ ਮੁੰਡਾ ਜਸ਼ਨ, ਉਹਦਾ ਮੈਨੂੰ ਫੋਨ ਆਉਂਦਾ ਜੀ ਇੱਦਾਂ ਇੱਦਾਂ ਸਾਡਾ ਧਰਨਾ ਚੱਲਦਾ ਪਿਆ, ਤੁਸੀਂ ਸਾਡੇ 'ਚ ਆਓ, ਸਾਡਾ ਹੌਸਲਾ ਵਧੂਗਾ। ਹੁਣ ਜਦੋਂ ਮੈਂ ਆਇਆ, ਇਹਨਾਂ ਇੱਥੇ ਹੋਰ ਰਾਜਨੀਤਿਕ ਲੀਡਰ ਵੀ ਦੇਖਾ ਦੇਖੀ ਹੋਰ ਵੀ ਆਉਣਗੇ, ਤਾਂ ਇਹਨਾਂ ਦਾ ਹੌਸਲਾ ਅਤੇ ਸੁਣਵਾਈ ਦਾ ਚਾਂਸ ਜ਼ਿਆਦਾ ਬਣ ਜਾਣਗੇ ਜਦੋਂ ਇਹ ਗੱਲ ਉੱਠੂਗੀ। ਹੁਣ ਹਜੇ ਤੱਕ ਮੈਨੂੰ ਨਹੀਂ ਕੱਲ੍ਹ ਤੱਕ ਗੱਲ ਪਤਾ ਸੀਗੀ, ਅੱਜ ਹੋਰ ਲੋਕਾਂ ਤੱਕ ਇਹ ਗੱਲ ਪਹੁੰਚੂਗੀ ਤਾਂ ਉਹ ਕੱਲ੍ਹ ਨੂੰ ਇੱਥੇ ਤੱਕ ਤੁਰ ਕੇ ਆਉਣਗੇ। ਸੋ ਇਹਦੇ ਨਾਲ ਇਹਨਾਂ ਦੀ ਹੌਸਲਾ ਅਫਜ਼ਾਈ ਵੀ, ਲੜ ਤਾਂ ਇਹ ਵੀ ਹੁਣ ਪਹਿਲਾਂ ਮੇਰੇ ਤੋਂ 3 ਦਿਨ ਪਹਿਲਾਂ ਦੇ ਲੜ ਰਹੇ ਆ, ਮੈਂ ਤਾਂ ਅੱਜ ਆਇਆ, ਪਰ ਇਹਨਾਂ ਦੀ ਇੱਦਾਂ ਹੌਸਲਾ ਅਫਜ਼ਾਈ ਹੁੰਦੀ ਹੈ ਵੀ ਯਾਰ ਸਾਡੇ ਨਾਲ ਕੋਈ ਇੱਥੇ ਦਾ ਲੀਡਰ ਹੈ, ਜਾਂ ਜਿੱਦਾਂ ਮੈਂ ਯੂਥ ਕਾਂਗਰਸ ਦਾ ਇੱਥੇ ਦਾ ਜ਼ਿਲ੍ਹੇ ਦਾ ਪ੍ਰਧਾਨ ਹੈ, ਤਾਂ ਵੀ ਸਾਡੇ ਨਾਲ ਉਹ ਆ ਕੇ ਟਾਈਮ 'ਤੇ ਖੜ੍ਹੇ। ਜਦੋਂ ਅਸੀਂ ਜਦੋਂ ਇਹਨਾਂ ਕੋਲ ਜਾਂਦੇ ਹਾਂ ਜਾਂ ਸਾਡੀ ਵਾਰੀ ਹੁੰਦੀ ਹੈ ਤਾਂ ਉਹਦੇ ਜਦ ਸਾਡੇ ਨਾਲ ਖੜ੍ਹਦੇ ਆ ਤਾਂ ਸਾਡਾ ਵੀ ਹੱਕ ਬਣਦਾ, ਜਦ ਅਗਲਿਆਂ 'ਤੇ ਲੋੜ ਪਈ ਹੈ, ਅਗਲਿਆਂ ਦੇ ਹੱਕਾਂ 'ਤੇ ਡਾਕਾ ਵੱਜ ਰਿਹਾ, ਤਾਂ ਅਸੀਂ ਉਹਨਾਂ ਦੇ ਨਾਲ ਜਾ ਕੇ ਖੜੀਏ।
ਹੁਣ ਇਹ ਜਦੋਂ ਇਹ ਨੌਕਰੀਆਂ ਕਰ ਰਹੇ ਨੌਜਵਾਨ, ਕਹਿੰਦੇ ਕੋਈ 10 ਸਾਲ ਤੋਂ ਲੱਗਿਆ, ਕੋਈ 12 ਸਾਲ ਤੋਂ, ਕੋਈ 7-8 ਸਾਲ ਤੋਂ ਲੱਗਿਆ ਹੋਇਆ ਜੀ, ਇਹੀ ਕੁਝ ਚੱਲਦਾ ਆ ਰਿਹਾ, 7-8 ਹਜ਼ਾਰ ਤੇ ਲੱਗੇ ਹੋਏ। ਚੰਨੀ ਸਾਹਿਬ ਵੀ 3 ਮਹੀਨੇ ਰਹੇ ਆ ਜੀ, ਉਸ ਸਮੇਂ ਇਹ ਕੁਝ ਨਹੀਂ ਹੋ ਸਕਿਆ, ਇਹਨਾਂ ਦਾ ਬਣਦਾ ਹੱਕ ਉਦੋਂ ਵੀ ਨਹੀਂ। ਅੱਜ ਤੁਸੀਂ ਆਏ ਹੋ, ਇੱਥੇ ਬੈਠੇ ਹੋ, ਕੀ ਮਹਿਸੂਸ ਕੀਤਾ? ਅੱਗੇ ਫਿਰ ਜੇ ਤੁਹਾਨੂੰ ਉਹ ਸਮਾਂ ਮਿਲਦਾ ਕਦੀ ਤਾਂ ਕੀ ਕਰੋਗੇ ਇਹਨਾਂ ਦੇ ਲਈ?
ਮੈਂ ਆਪਣੀ ਹੁਣ ਜਦੋਂ ਇੱਥੇ ਭਾਸ਼ਣ ਦਿੱਤਾ ਉਹਦੇ ਵਿੱਚ ਵੀ ਇਹ ਗੱਲ ਕੀਤਾ। ਅਸੀਂ ਹਜੇ 5 ਕੁ ਦਿਨ ਪਹਿਲਾਂ, ਹੁਣ ਅਗਲੀ ਸੈਸ਼ਨ ਆਉਣ ਵਾਲਾ ਹੈ ਲੋਕ ਸਭਾ ਦੇ ਵਿੱਚ, ਅਸੀਂ ਇਸ 'ਤੇ ਹੀ ਗੱਲ ਕਰ ਰਹੇ ਸੀਗੇ ਵੀ ਅਸੀਂ ਯੂਥ ਦੀ ਗੱਲ ਕਰੀਏ, ਉੱਥੇ ਇੰਪਲੋਇਮੈਂਟ ਦੀ ਗੱਲ ਕਰੀਏ, ਵੀ ਇੱਕ ਤਾਂ ਜਿੱਦਾਂ ਨਰੇਗਾ ਵਰਗੀ ਸਕੀਮ ਆਈ ਹੈ, ਉਹ ਇੱਕ ਇੱਦਾਂ ਦੀ ਸਕੀਮ ਜਿੱਦਾਂ ਮਨਮੋਹਨ ਸਿੰਘ ਜੀ ਲੈ ਕੇ ਆਏ ਸੀਗੇ, ਇੱਥੇ ਯੂਥ ਲਈ ਵੀ ਬਣਨੀ ਚਾਹੀਦੀ ਹੈ ਇੰਡੀਆ ਦੇ ਵਿੱਚ, ਵੀ ਇਹਨਾਂ ਨੂੰ ਇੱਕ ਤਾਂ ਮਿਨੀਮਮ ਵੇਜ ਸੈੱਟ ਹੋਣਾ ਚਾਹੀਦਾ ਇਹਨਾਂ ਦਾ ਅੱਜ ਦੇ ਖਰਚਿਆਂ ਦੇ ਹਿਸਾਬ ਨਾਲ, ਪਲੱਸ ਇਹਨਾਂ ਨੂੰ 100 ਮਤਲਬ ਕੋਈ ਸਰਕਾਰ ਇੱਦਾਂ ਦੀ ਲੈ ਕੇ ਆਵੇ ਜਿੱਦਾਂ ਉਸ 'ਚ 100 ਦਿਨ ਤੁਸੀਂ ਦੇਣੇ ਹੀ ਦੇਣੇ ਆ ਉਹਨਾਂ ਨੂੰ ਨਰੇਗਾ ਵਾਲਿਆਂ ਨੂੰ ਕੰਮ ਕਰਨ ਲਈ। ਇੱਦਾਂ ਦਾ ਕੋਈ ਯੂਥ ਲਈ ਪਾਲਿਸੀ ਬਣਾਈ ਜਾਵੇ ਜਿਹਦੇ ਨਾਲ ਰੋਜ਼ਗਾਰ ਵੱਧ ਸਕੇ। ਹੁਣ ਜੇ ਰਾਜਨੀਤਿਕ ਵੱਲ ਨੂੰ ਆਪਾਂ ਨਾ ਹੀ ਜਾਈਏ ਤਾਂ ਬੈਟਰ ਹੈ। ਜਿੱਦਾਂ ਦਾਅਵੇ ਕਰਦੇ ਆ ਲੋਕ ਵੀ ਜੀ ਅਸੀਂ ਇੰਨੀ ਕਰੋੜ ਨੌਕਰੀ ਦੇ ਦਾਂਗੇ, ਇੰਨੀ ਕਰੋੜ ਨੌਕਰੀ, ਗੱਲ ਨੌਕਰੀ ਜਿਹੜੇ ਕਰ ਰਹੇ ਆ ਉਹ ਤਾਂ ਬੁਰੇ ਹਾਲਾਤਾਂ 'ਚ ਬੈਠੇ ਆ। ਤੁਸੀਂ ਨੌਕਰੀ ਦਿਓ ਤਾਂ ਅਗਲੇ ਨੂੰ ਆਪਣੇ ਇੰਨੇ ਕੁ ਜੋਗੀ ਕਰ ਦਿਓ ਉਹਨਾਂ ਦੇ ਪੈਰਾਂ 'ਤੇ, ਤਾਂ ਕਿ ਉਹ ਆਪਣਾ ਘਰ-ਬਾਰ, ਜੇ ਇੱਕ ਪਹਿਲਾਂ ਤਾਂ ਹੁੰਦਾ ਸੀ ਜੇ ਘਰ 'ਚ ਇੱਕ ਨੌਕਰੀ ਆ ਜਾਏ ਨਾ ਪੂਰਾ ਘਰ ਤਰ ਜਾਂਦਾ ਹੁੰਦਾ ਸੀਗਾ, ਹੁਣ ਤਾਂ ਪੂਰੇ ਪਰਿਵਾਰ ਨੂੰ ਨੌਕਰੀ ਕਰਨੀ ਪੈ ਰਹੀ ਹੈ, ਫੇਰ ਨਹੀਂ ਘਰ ਪਰਿਵਾਰ ਤਾਰ ਹੋ ਰਿਹਾ। ਮਾਂ ਨਰੇਗਾ 'ਚ ਕੰਮ ਕਰਦੀ ਹੋਊਗੀ ਜਾਂ ਇੱਧਰ ਮੁੰਡਾ ਇੱਥੇ 9-9 ਹਜ਼ਾਰ 'ਤੇ ਕੰਮ ਕਰਦਾ ਹੋਊਗਾ, ਭਾਈ ਕਿਤੇ 8-9 ਹਜ਼ਾਰ 'ਤੇ ਦਿਹਾੜੀਆਂ ਲਾਉਂਦਾ ਹੋਊਗਾ, ਕਿਉਂਕਿ ਮੁੰਡੇ BA ਬੂਏ ਕੀਤੇ ਹੋਏ ਆ, ਕਿਸੇ ਨੇ BA, ਕਿਸੇ ਨੇ ਵਧੀਆ ਪੜ੍ਹਾਈ ਮਾਸਟਰਸ ਕੀਤੀਆਂ ਹੋਈਆਂ, ਫੇਰ ਵੀ ਆ 9-9 12-12 ਹਜ਼ਾਰ ਦੀ, ਕਿਉਂਕਿ ਕਿਤੇ ਰਾਹ ਨਹੀਂ ਆ ਰਿਹਾ।
ਕਿੰਨੀ ਕੁ ਸੈਲਰੀ ਹੋਣੀ ਚਾਹੀਦੀ ਬਾਈ? ਤੁਸੀਂ ਆਪ ਨੌਜਵਾਨ ਹੋ, ਤੁਹਾਨੂੰ ਨੌਜਵਾਨਾਂ ਦੀਆਂ ਖੁਆਇਸ਼ਾਂ ਵੀ ਪਤਾ ਹੈ, ਜ਼ਰੂਰਤਾਂ ਵੀ ਪਤਾ ਹੈ ਤੇ ਅੱਜ ਦੇ ਖਰਚਿਆਂ ਦਾ ਸਾਰਿਆਂ ਦਾ ਪਤਾ। ਤੁਸੀਂ ਕੀ ਸੋਚਦੇ? ਤੁਹਾਨੂੰ ਚਲੋ ਮਹਾਰਾਜ ਨੇ ਕਿਰਪਾ ਕੀਤੀ ਵੀ ਵਧੀਆ ਪਰਿਵਾਰ ਕਿਰਪਾ ਹੈ, ਤੁਸੀਂ ਕਹਿੰਦੇ ਹੋ ਸ਼ੈਲਰ ਦੇ ਵੀ ਤੁਸੀਂ ਮਾਲਕ ਹੋ, ਇਹਨਾਂ ਦੀ ਕਿੰਨੀ ਕੁ ਤਨਖਾਹ ਹੋਵੇ ਸਾਰੇ ਨੌਜਵਾਨਾਂ ਦੀ ਵੀ ਇਹ ਚੰਗੀ ਜ਼ਿੰਦਗੀ ਗੁਜ਼ਾਰ ਸਕਣ?
ਨੀਚੇ ਜੇ ਆਪਾਂ ਨੀਚੇ ਤੋਂ ਕਰੀਏ ਤਾਂ ਮਿਨੀਮਮ 18,000 ਵੇਜ ਤਾਂ ਅੱਜ ਦੇ ਟਾਈਮ 'ਚ ਹੋਣੀ ਚਾਹੀਦੀ ਹੈ ਇੱਕ ਬੰਦੇ ਦੀ, ਤੇ ਵੀ ਉਹ 18,000, ਕਿਉਂਕਿ ਇਹ ਕੋਈ ਮੁੰਡਾ ਅਨੰਦਪੁਰ ਤੋਂ ਆ ਰਿਹਾ, ਕੋਈ ਮੋਰਿੰਡੇ ਤੋਂ ਆ ਰਿਹਾ, ਇੱਥੇ ਆਉਂਦੇ ਆਉਂਦੇ 100-200 ਰੁਪਏ ਦਾ ਰੋਜ਼ ਤੇਲ ਜ਼ਿਆਦਾ ਹੀ ਜ਼ਿਆਦਾ ਦਾ ਹੀ ਖਰਚਦਾ ਹੋਣਾ, ਇੱਥੇ ਪਹੁੰਚਦਾ ਹੋਇਆ 300-400 ਰੁਪਏ ਦਾ, ਤਾਂ ਫਿਰ ਉਹ ਅੱਗੇ ਉਹਨੇ 9,000 'ਚ ਬਚਾ ਕੇ ਵੀ ਕੀ ਲੈ ਕੇ ਜਾਣਾ? ਘੱਟੋ 9-10 ਹਜ਼ਾਰ ਉਹ ਉਹਦਾ ਸਿਰਫ ਸੇਵਿੰਗ ਹੋਵੇ, ਬਾਕੀ 8-9 ਹਜ਼ਾਰ ਉਹ ਖਰਚੇ ਵੀ ਜੇ ਕਰਦਾ ਹੋਵੇ। ਤਾਂ ਹੁਣ ਤਾਂ ਖਰਚਿਆਂ ਜੋਗੇ ਤਾਂ ਇਹਨਾਂ ਕੋਲ ਆਪ ਦੇ ਪੈਸੇ ਨਹੀਂ ਹੈਗੇ। ਤੇ ਦੂਸਰੇ ਪਾਸੇ ਜਿਹੜੇ ਆਪਾਂ ਚਾਹੁੰਦੇ ਹਾਂ ਵੀ ਇਹਨਾਂ ਨੂੰ ਜਿਹੜਾ ਰੈਗੂਲਰ ਇਨਕਮ, ਜਦੋਂ ਹੁਣ ਮੈਂ ਇੱਥੇ ਕੰਮ ਕਰ ਰਿਹਾ, ਮੈਨੂੰ ਇੱਥੇ ਤੁਸੀਂ ਕਹਿੰਦੇ 9-9 10-10 ਸਾਲ ਹੋ ਗਏ ਯਾਰ, ਇੱਕ ਮੇਰੀ ਸੋਚ ਵੀ ਬਣਦੀ ਜਾ ਰਹੀ ਹੈ ਨਾ ਵੀ ਮੈਂ ਇੱਥੋਂ ਅੱਜ ਮੈਂ ਇਸ ਲੈਵਲ 'ਤੇ ਅਸਿਸਟੈਂਟ ਮੈਨੇਜਰ ਹੈ, ਮੈਂ ਕੱਲ੍ਹ ਮੈਨੇਜਰ ਬਣਾ, ਮੈਂ ਕੱਲ੍ਹ ਮੈਨੇਜਰ ਤੋਂ ਉਸ ਤੋਂ ਉੱਪਰ ਜਾਵਾਂ, ਕਿਉਂਕਿ ਹਰ ਬੰਦਾ ਤਰੱਕੀ ਦਾ ਰਾਹ ਤਾਂ ਦੇਖਦਾ।
ਗਰੋਥ ਚਾਹੁੰਦਾ।
ਹਾਂ, ਅਤੇ ਜਦੋਂ ਆਹ ਸਿਸਟਮ ਆਈ ਜਾਣਾ ਵੀ ਬ੍ਰੇਕ ਪਾ ਦੇਣੀ, ਉਹਨੂੰ 10 ਸਾਲ ਤੋਂ ਉਸੀ ਲੈਵਲ 'ਤੇ ਰੱਖਣਾ, ਫਿਰ ਉਹ ਤਾਂ ਗਲਤ ਹੈ ਨਾ, ਕਿਉਂਕਿ ਐਕਸਪੀਰੀਅੰਸ ਵੀ ਹੈ ਹੁਣ ਬੰਦੇ ਕੋਲ, ਉਹ ਕੰਮ ਵੀ ਕਰ ਰਿਹਾ, ਤਾਂ ਹੀ ਤੁਸੀਂ ਉਹਨੂੰ 9-10 ਸਾਲ ਤੋਂ ਕੱਢ ਨਹੀਂ ਰਹੇ। ਬਟ ਉਹਦੇ ਨਾਲ ਆਹ ਸ਼ੋਸ਼ਣ ਕਰ ਰਹੇ ਆ ਵੀ 3 ਮਹੀਨਿਆਂ ਬਾਅਦ, 4 ਮਹੀਨਿਆਂ ਬਾਅਦ ਇੱਕ ਬ੍ਰੇਕ ਪਾ ਦੇਣੀ।
ਹੁਣ ਤੁਸੀਂ ਇੱਥੇ ਆਏ ਹੋ, ਕੋਈ ਆਪਣਾ ਸੋਚ ਕੇ ਤਾਂ ਨਹੀਂ ਆਏ ਵੀ ਕੱਲ੍ਹ ਨੂੰ ਮੈਂ ਵੀ MLA ਖੜਨਾ ਹੈ, ਵਿਧਾਇਕ ਖੜਨਾ ਹੈ ਕੋਈ, ਵੀ ਫੇਰ ਚਲੋ ਇਹ ਮੁੰਡੇ ਸੋਚਣਗੇ ਵੀ ਆਏ ਸੀ, ਜਾਂ ਹੁਣ ਖੜਨ ਲਈ ਆਏ ਹੋ ਇਹਨਾਂ ਦੇ ਨਾਲ?
ਨਹੀਂ ਨਹੀਂ, ਮੈਂ ਇਹਨਾਂ ਨਾਲ ਖੜਨ ਨਹੀਂ ਆਇਆ। ਵਿਧਾਇਕ MLA ਬਣਨਾ ਵੀਰੇ, ਉਹ ਤਾਂ ਪਰਮਾਤਮਾ ਦੇ ਜਿਹਦੇ ਸਿਤਾਰੇ ਲਿਖੇ ਆ, ਉਹਨੇ ਉਸ ਤਰ੍ਹਾਂ ਬਣ ਜਾਣਾ। ਹਜੇ ਤਾਂ ਮੇਰੇ ਫਾਦਰ ਦੀ ਪਾਰੀ ਪਈ ਹੈ, ਉਹਦੇ ਦੂਸਰੀ ਵਾਰੀ ਪਤਾ ਨਹੀਂ ਕਦ ਪਰਮਾਤਮਾ ਦਊਗਾ। ਪਰ ਅਸੀਂ ਯਾਰ ਜਦੋਂ ਇਹ ਸਾਡੇ ਨਾਲ ਖੜ੍ਹਦੇ ਆ ਔਖੇ ਸਮੇਂ ਦੇ ਵਿੱਚ, ਮੈਂ ਹੁਣ ਪਿੱਛੇ ਯੂਥ ਦੀ ਇਲੈਕਸ਼ਨ ਲੜਿਆ ਸੀਗਾ, ਇਹਨਾਂ ਚੋਂ ਅਨੇਕਾਂ ਮੁੰਡਿਆਂ ਨੇ ਮੈਨੂੰ ਯੂਥ ਦੇ ਵਿੱਚ ਵੋਟਾਂ ਪਾਈਆਂ ਹੋਣੀਆਂ, ਮਤਲਬ 60 ਤੋਂ 70% ਵੋਟਾਂ ਇਹਨਾਂ ਵਿੱਚੋਂ ਮੁੰਡਿਆਂ ਨੇ ਪਾਈਆਂ ਹੋਣੀਆਂ। ਤਾਂ ਉਸ ਦਿਨ ਇਹ ਸੋਚ ਵੀ ਇੱਕ ਵੋਟਰ ਦੀ ਹੁੰਦੀ ਹੈ ਵੀ ਯਾਰ ਅੱਜ ਮੈਂ ਇਹਨੂੰ ਵੋਟ ਪਾਉਣ ਲੱਗਿਆ, ਜਦ ਮੈਨੂੰ ਲੋੜ ਪਊਗੀ ਇਹ ਮੇਰੇ ਨਾਲ ਖੜੂਗਾ ਆ ਕੇ। ਇਹ ਕਿਤੇ ਨਾ ਕਿਤੇ ਉਹਦੀ ਸੋਚ ਮੇਰੀ ਇਹ ਤਰੱਕੀ ਕਰਾਊਗਾ, ਮੇਰੇ ਪਿੰਡ ਦੀ ਤਰੱਕੀ ਕਰਾਊਗਾ, ਮੇਰੇ ਸ਼ਹਿਰ ਦੀ ਤਰੱਕੀ ਕਰਾਊਗਾ। ਇੱਕ ਉਹਦੀ ਸੋਚ ਕਿਤੇ ਨਾ ਕਿਤੇ ਤਰੱਕੀ ਦੇ ਰਾਹ ਨੂੰ ਜੁੜੀ ਹੁੰਦੀ ਹੈ, ਅਤੇ ਜਦ ਉਹਦੇ 'ਤੇ ਔਖਾ ਸਮਾਂ ਆਊਗਾ ਤਦ ਇਹ ਮੇਰੇ ਨਾਲ ਖੜੂਗਾ। ਇਹ ਸੋਚ ਨਾਲ ਉਹ ਕਿਤੇ ਨਾ ਕਿਤੇ ਆਪਣਾ ਮਤਦਾਨ ਕਰਦਾ। ਪਲੱਸ ਉਹ ਡਿਵੈਲਪਮੈਂਟ ਬਾਰੇ ਸੋਚਦਾ, ਆਪਣੇ ਮੈਨੂੰ ਕਿਤੇ ਰੋਜ਼ਗਾਰ ਮਿਲੂਗਾ, ਮੈਂ ਚੰਗੀ ਸਰਕਾਰ ਲੈ ਕੇ ਆਵਾਂ। ਇਹ ਸਾਰਿਆਂ ਨੂੰ ਦੇਖ ਕੇ ਤਾਂ ਇੱਕ ਸਾਡਾ ਵੀ ਇੱਕ ਨੈਤਿਕ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਜਦੋਂ ਉਹ ਇਹ ਗੱਲ ਕਹੇ, ਅਸੀਂ ਉਹਦੇ ਨਾਲ ਜਾ ਕੇ ਉਹਦੇ ਔਖੇ ਸਮੇਂ ਦੇ ਵਿੱਚ ਉਹ ਕੋਈ ਸੰਘਰਸ਼ ਲੜ ਰਿਹਾ, ਅਸੀਂ ਉਹਦੇ ਨਾਲ ਜਿੰਨੀ ਆਪਣੇ ਵੱਲੋਂ ਮਦਦ ਕਰ ਰਹੇ ਹੋਈਏ। ਇੱਥੇ ਬਹੁਤ ਆਪਸ 'ਚ ਦੋਸਤ ਵੀ ਆਏ ਹੋਣਗੇ ਇੱਕ ਦੂਜੇ ਦੇ, ਉਹ ਵੀ ਇੱਕ ਐਜ਼ ਅ ਮੋਰਲ ਸਪੋਰਟ ਨੂੰ ਨਾਲ ਆ ਕੇ ਖੜ੍ਹੇ ਹੋਏ ਆ ਵੀ ਯਾਰ ਮੇਰਾ ਭਰਾ ਸੰਘਰਸ਼ ਲੜ ਰਿਹਾ, ਮੈਂ ਅੱਜ ਆਪਣੇ ਭਰਾ ਨਾਲ ਖੜ੍ਹਾ।
ਬਾਈ ਜੀ, ਇੱਕ ਹੋਰ ਗੱਲ ਆ ਕਿ ਜਦੋਂ ਕੋਈ ਅਹੁਦੇ ਦੇ ਉੱਤੇ ਹੁੰਦਾ ਨਾ, ਮੰਨ ਲਓ ਅੱਜ ਕੋਈ ਮੁੱਖ ਮੰਤਰੀ ਸਾਹਿਬ ਜਾਂ ਚੰਨੀ ਸਾਹਿਬ ਹੁੰਦੇ ਤਾਂ ਵੀ ਤੁਸੀਂ ਆਉਂਦੇ, ਕਿਉਂਕਿ ਅਹੁਦਿਆਂ ਦੇ ਉੱਤੇ ਜਦੋਂ ਹੁੰਦਾ ਤਾਂ ਫਿਰ ਕੋਈ ਆਉਂਦਾ ਨਹੀਂ, ਤੇ ਜਦੋਂ ਸੱਤਾ 'ਚ ਨਹੀਂ ਹੁੰਦੇ ਸਾਰੇ।
ਮੁੱਖ ਮੰਤਰੀ ਸੀਗੇ ਤਦ ਵੀ ਅਸੀਂ ਧਰਨਿਆਂ 'ਚ ਆਪ ਜਾ ਜਾ ਕੇ ਵੜਦੇ ਸੀਗੇ। ਜਿਨ੍ਹਾਂ ਨੇ ਸਾਡਾ ਵਿਰੋਧ ਕੀਤਾ ਅਸੀਂ ਵਿਰੋਧ ਨੂੰ ਆਰਾਮ ਨਾਲ ਸੁਣਿਆ, ਕਿਸੇ ਤੇ ਧੱਕਾਸ਼ਾਹੀ ਨਹੀਂ ਕੀਤੀ। ਭਾਨੇ ਸਿੱਧੂ ਨੇ ਸਾਡਾ ਵਿਰੋਧ ਕੀਤਾ ਸੀ, ਉਹਦੇ ਪਿੰਡ ਗਏ ਸੀ।
ਹੁਣ ਵੀ ਉੱਥੇ ਫੈਕਟਰੀ ਲੱਗੀ ਸੀ, ਚੰਨੀ ਸਾਹਿਬ ਦਾ ਨਾਮ ਵੱਜਦਾ ਸੀ ਵਿੱਚ ਭਾਈ, ਵਿਰੋਧ ਉੱਥੇ ਵੀ ਸੀਗਾ ਥੋੜ੍ਹਾ।
ਹਾਂ, ਤਾਂ ਅਸੀਂ ਜਿੱਥੇ ਜਿੱਥੇ ਵਿਰੋਧ ਹੁੰਦਾ ਤਾਂ ਅਸੀਂ ਐਦਾਂ ਨਹੀਂ ਹੈ ਵੀ ਅਸੀਂ ਉੱਥੇ ਧੱਕਾਸ਼ਾਹੀ ਕਰਨ ਲੱਗ ਜਾਂਦੇ ਹਾਂ। ਅਸੀਂ ਆਪ ਆਪਣਾ ਜਸਟੀਫਿਕੇਸ਼ਨ ਆਪ ਰੱਖਦੇ ਹਾਂ। ਹੁਣ ਜਦੋਂ ਭਾਨਾ ਸਿੱਧੂ ਨੇ ਸਾਡਾ ਵਿਰੋਧ ਕੀਤਾ ਸੀ ਉੱਥੇ, ਤਾਂ ਭਾਨੇ ਸਿੱਧੂ ਨੂੰ ਅਸੀਂ ਵਿਰੋਧ ਕਿਹਾ ਵੀ ਯਾਰ ਹਾਂ, ਮੁੰਡੇ ਨੂੰ ਖੁੱਲ੍ਹ ਕੇ ਬੋਲਣ ਦਿਓ। ਹੁਣ ਜੇ ਵਿਰੋਧ ਹੋਊਗਾ ਤਾਂ ਹੀ ਸਾਨੂੰ ਸਾਡੀਆਂ ਕਮੀਆਂ ਦਾ ਪਤਾ ਲੱਗੂਗਾ ਵੀ ਕੀ ਕਮੀ ਰਹਿ ਗਈ ਹੈ। ਤਾਂ ਉਹਨਾਂ ਨੇ ਉਸ ਸਮੇਂ ਵਿਰੋਧ ਕੀਤਾ ਤਾਂ ਅਸੀਂ ਉਹਨੂੰ ਖੁੱਲ੍ਹ ਕੇ ਬੋਲਣ ਦਿੱਤਾ। ਜੇ ਅਸੀਂ ਉਹਨੂੰ ਉਸ ਸਮੇਂ ਚੱਕ ਕੇ ਅੰਦਰ ਕਰ ਦਿੰਦੇ, 2 ਮਹੀਨੇ ਦੀ ਤਾਂ ਉਸ 2-3 ਮਹੀਨੇ ਦੀ ਸਰਕਾਰ ਸੀ, ਪਤਾ ਵੀ ਨਹੀਂ ਲੱਗਣਾ ਸੀਗਾ। ਅੱਜ ਦੇਖ ਲਓ ਉਹੀ ਹਾਲਾਤ ਬਣਦੇ ਜਾ ਰਹੇ ਆ ਵੀ ਜਿਹੜਾ ਆਵਾਜ਼ ਚੱਕਦਾ ਉਹਨੂੰ ਚੱਕ ਕੇ ਅੰਦਰ। ਸੋ ਇਹ ਗੱਲ ਗਲਤ ਹੈ ਵੀ ਅਸੀਂ ਜੇ ਜਦੋਂ ਪਾਵਰ 'ਚ ਆਈਏ ਤੇ ਅਸੀਂ ਇਹ ਨਾ ਕਰੀਏ। ਅਸੀਂ ਜਦ ਜਦ ਵੀ ਆਏ ਹਾਂ, ਅਸੀਂ ਆਪਣੇ ਉਹਦੇ ਲਈ, ਲੋਕਾਂ ਦੇ ਲਈ, ਚਾਹੇ ਉੱਥੇ ਪ੍ਰੋਟੈਸਟ ਹੈ, ਚਾਹੇ ਖੁਸ਼ੀ ਹੈ, ਗਮੀ ਹੈ, ਜੋ ਵੀ ਆਪਾਂ ਉਹਨਾਂ ਦੇ ਨਾਲ ਖੜ੍ਹਦੇ ਹਾਂ। ਇਹ ਤਾਂ ਜਦੋਂ CM ਸੀਗੇ, CM ਸਾਹਿਬ ਮੈਨੂੰ ਲੱਗਦਾ ਤੁਸੀਂ ਦੇਖਿਆ ਹੋਣਾ 3 ਵਜੇ ਵੀ ਧਰਨਾ ਚੱਲ ਰਿਹਾ ਉਹਨਾਂ ਦੇ ਬਾਹਰ, ਉਹ ਵਿੱਚ ਬੈਠੇ ਆ। ਹੁਣੀ ਇੱਥੇ ਇੱਕ EMPLOYE union ਬੋਲ ਕੇ ਹਟਿਆ ਵੀ ਧਰਨੇ ਅਸੀਂ ਬਹੁਤ ਦੇਖੇ, ਬਟ ਉਹਨਾਂ ਦੇ ਸਮੇਂ ਜਦ ਅਸੀਂ ਧਰਨਿਆਂ 'ਤੇ ਜਾਂਦੇ ਹੁੰਦੇ ਸੀਗੇ ਤਦ ਸਾਨੂੰ ਉੱਥੇ ਰੋਟੀ ਪਾਣੀ ਖਾਣਾ ਪੀਣਾ ਮਿਲਦਾ ਹੁੰਦਾ ਸੀਗਾ, ਚਾਹੇ ਹੁਣ ਡੰਡੇ ਮਿਲਦੇ ਆ। ਪਰ ਅਸੀਂ ਇਹੀ ਕੋਸ਼ਿਸ਼ ਕੀਤੀ ਹੈ ਵੀ ਯਾਰ ਅਗਲੇ ਆਪਣੇ ਹੱਕਾਂ ਲਈ ਆਏ ਹੈ ਤਾਂ ਅਸੀਂ ਉਹਨਾਂ ਦੀ ਸੁਣਵਾਈ ਜਿੰਨੀ ਵੱਧ ਤੋਂ ਵੱਧ ਕਰ ਸਕੀਏ। ਜੇ ਸਾਨੂੰ 3 ਮਹੀਨੇ ਦਾ ਸਮਾਂ ਮਿਲਿਆ, ਅਸੀਂ 3 ਮਹੀਨੇ ਜਿੰਨੀ ਕਰ ਸਕੀਏ। ਆਸ਼ਾ ਵਰਕਰਾਂ ਦਾ ਧਰਨੇ ਲੱਗੇ, ਅਸੀਂ ਉਹਨਾਂ ਦੀ ਸੁਣਵਾਈ ਕੀਤੀ, ਉਹਨਾਂ ਦੀ ਤਨਖਾਹ, ਮਿਡ ਡੇ ਮੀਲ ਵਾਲੇ, ਇੱਦਾਂ ਦੇ ਬਥੇਰੇ ਅਨੇਕਾਂ ਦੇ ਇੱਦਾਂ ਧਰਨੇ ਲੱਗੇ। ਇਹਨਾਂ ਨੇ ਆਪਣੀ ਜਿੱਦਾਂ ਜਿੱਦਾਂ ਦੀਆਂ ਮੰਗਾਂ ਰੱਖੀਆਂ, ਅਸੀਂ ਉਹਨਾਂ ਨੂੰ ਮੰਨਣ ਦੀ ਕੋਸ਼ਿਸ਼ ਕੀਤੀ।
ਸੋ ਬਿਲਕੁਲ ਇਹ ਨੌਜਵਾਨਾਂ ਦੇ ਨਾਲ ਇੱਕ ਨੌਜਵਾਨ ਆਗੂ ਹੋਣ ਦੇ ਨਾਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਬੇਟੇ ਨਵੀ ਹੋਰੀ ਇਹ ਵੀ ਪਹੁੰਚੇ ਆ ਤੇ ਨੌਜਵਾਨਾਂ ਨੂੰ ਜਿੱਥੇ ਭਰੋਸਾ ਦਿੱਤਾ ਕਿ ਤੁਹਾਡੇ ਨਾਲ ਖੜਾਂਗੇ ਤੇ ਉਹਨਾਂ ਨੂੰ ਪ੍ਰੇਰਿਤ ਵੀ ਕੀਤਾ। ਹੋਰ ਬਹੁਤ ਸਾਰੀਆਂ ਗੱਲਾਂ ਹੋਈਆਂ ਤੇ ਇਸ ਗੱਲਾਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ, ਤੁਸੀਂ ਆਪਣੀ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.